Thank you. ਵਾਹਿਗੁਰੂ ਜੀ ਖਾਤੇ ਨਿਮਾਣਿਆਂ ਦੇ ਮਾਣ ਨਿਤਾਨਿਆਂ ਦੇ ਸਾਨ ਮੋਟਿਆਂ ਦੀ ਓਟ ਨਿਆਸਰਾਂ ਦੇ ਆਸਰੇ ਧੰਨ ਧੰਨ ਸਹਿਬ ਸਤਿਗੁਰੂ ਜਿਹੜੇ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ 450 ਸਾਲਾਂ ਜੋਤੀ ਜੋਤ ਹੈ ਮਹਾਨ 450 ਸਾਲਾਂ ਕਿਤਾਬ ਦੀ ਦੇ ਰੂਪ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੂਚੀਆਂ ਜੱਫੇ ਬੰਦੀਆਂ ਸਮੁੱਚਾ ਖਾਲਸਾ ਪੰਥ ਪੂਰੇ ਜਹੋ ਜਲਾਲ ਦੇ ਨਾਲ ਬਣਾ ਲਿਆ ਸਤਗੁਰ ਜੀ ਨੇ ਆਦੇਸ਼ ਵੀ ਕੀਤਾ ਸੀ ਅੰਤੇ ਸਤਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਦਿਓ ਇਹੋ ਹੀ ਨਿਰਮਾਨਤਾ ਗੁਰੂ ਸਾਹਿਬ ਨੇ ਬਖਸ਼ ਕੀਤੀ ਸੀ ਕਿ ਸੋਗ ਕਰਕੇ ਕੋਈ ਰੋਣ ਪੇਟਣ ਨਹੀਂ ਕਰਨਾ ਕੇਵਲ ਤਾਂ ਕੇਵਲ ਕਾਤੇ ਦੀ ਗ੍ਰੇਡ ਦੇ ਵਿੱਚ ਪਵਿੱਤਰ ਕਰਵਾਣੀ ਗੈਣ ਕਰਨੀ ਸੋ ਸਤਗੁਰਾਂ ਦਾ ਇਹ 450 ਸਾਲਾ ਸ਼ਤਾਬ ਦੀ ਫਟੇ ਪੱਦਰ ਤੇ ਮਨਾਇਆ ਜਾ ਰਹੀ 16 17 ਤੇ 18 ਤਰੀਕ ਇਹਦੇ ਵਿੱਚ ਪੱਖ-ਪੱਖ ਸਥਾਨਾਂ ਤੋਂ ਮਹਾਨ ਨਗਰ ਕੀਰਤਨ ਜਿਹੜੇ ਆ ਉਹ ਵੀ ਇਸ ਧਰਤੀ ਤੇ ਆਉਣਗੇ ਤੇ ਨਾਲ ਦੀ ਨਾਲ 16 ਤਰੀਕ ਨੂੰ ਤਾਂਤੀ ਸਾਜਾਂ ਤੇ ਕੀਰਤਨ ਬੱਚਿਆਂ ਦੇ ਵੱਖ-ਵੱਖ ਪ੍ਰੋਗਰਾਮ ਨਾਲ ਕਰਕੇ ਤੇ ਜੋਰ ਤੇ 17 ਤਰੀਕ ਨੂੰ ਮਹਾਨ ਨਗਰ ਕੀਰਤਨ ਜਿਹੜਾ ਉਹ ਵੀ ਇੱਥੇ ਗੁਰਦੁਆਰਾ ਬੜੂ ਉਤਸਾਹ ਕੋ ਚੱਲ ਕੇ ਪੈਦਲ ਅਗਰ ਉਹ ਇਸ ਸਥਾਨ ਤੇ ਪਹੁੰਚੂਗਾ ਤੇ 18 ਨੂੰ ਦੇਨ ਤੇ ਰਾਤ ਦੇ ਸਾਰੇ ਜਿਹੜੇ ਸਮਾਗਮ ਆ ਉਹ ਖਾਸਾ ਪੰਥ ਨੇ ਕੀਰਤਨ ਕਥਾ ਅਤਿਆਦਿਕ ਵਿਦਵਾਨਾਂ ਦੇ ਵਿਚਾਰਾਂ ਰਾਹੀਂ ਇਹ ਸਮਾਗਮ ਜਿਹੜਾ ਮਨਾਇਆ ਜਾਣਾ ਸੋ ਖਾਸਾ ਪੰਥ ਨੂੰ ਬੇਨਤੀ ਕਰਦਾ ਆਹ ਜਿਹੜਾ ਕਾਰਜ ਅੱਜ ਤੋਂ ਤਕਰੀਬਨ 2.5 3 ਮਹੀਨੇ ਸ਼ੁਰੂ ਕੀਤਾ ਗਿਆ ਸੀ ਕਿਉਂਕਿ ਲੰਗਰ ਹਾਲ ਪੁਰਾਣਾ ਸੀ ਤੇ ਹੁਣ ਸੰਤ ਬਾਬਾ ਕਸ਼ਮੀਰ ਸਿੰਘ ਦੀ ਭੂਰੀ ਵਾਲੇ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਨੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ ਇਹ ਸਾਰਾ ਤਿੰਨ ਮੰਜ਼ਲੀ ਜਿਹੜਾ ਆ ਉਹ ਅੱਜ ਆਖਰੀ ਮੰਜ਼ਲ ਦਾ ਜਿਹੜਾ ਉਹ ਲੈਂਟਰ ਉਹ ਅੱਜ ਪਾਇਆ ਗਿਆ ਸ਼ੁਰੂਆਤ ਕੀਤੀ ਗਈ ਤੋਂ ਗੁਰੂ ਸਾਹਿਬ ਕਿਰਪਾ ਕਰਨ ਜਿੱਥੇ ਸੰਗਤਾਂ ਨੇ ਆ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਾਰਨਕ ਨਾਮਤਮਾ ਮਿੱਤਰਨਾਂ ਸਾਹਿਬ ਦੀ ਮਿੱਤਰ ਕਰਵਾਣੀ ਦੇ ਵਿੱਚ ਸਾਨੂੰ ਸਿੱਖਿਆ ਵੀ ਦਿੱਤੀ ਆ ਇਹਦੇ ਨਾਲ ਦੀ ਨਾਲ ਭੰਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਕਰਦੀ ਉਹ 13 ਤੇ 14 ਤਰੀਕ ਨੂੰ ਗੁਰਦੁਆਰਾ ਸ਼੍ਰੀ ਮੰਨਜੀ ਸਾਹਿਬ ਦੀਵਾਨ ਹਾਲ ਸ਼੍ਰੀ ਅਮਰ ਸਾਹਿਬ ਦੇ ਕੇ ਮਨਾਏ ਜਾਣਗੇ ਤੋਂ ਬਾਅਦ ਤੋਂ ਬਾਅਦ ਸੰਗਤਾਂ ਨੂੰ ਬੈਠੀ ਆ ਦੇ ਵਿੱਚ ਸ਼ਮੂਲੀਅਤ ਕਰਨ ਬਹੁਤ ਬਹੁਤ ਧੰਨਵਾਦ ਵਧਾਈਆਂ ਦਿਨਾ ਬਾਬਾ ਜੀ ਨੂੰ ਕਿ ਆ ਜਿਹੜਾ ਲੰਗਰ ਹਾਲ ਬਹੁਤ ਸ਼ੇਖੀ ਦਾ ਆਸਰ ਜੇ ਲਗਾਤਾਰ ਦੋ ਲੰਬੀ ਚ ਬ੍ਰੌਂਜ਼ ਮੈਡਲ ਜਿੱਤੇ ਨੇ ਮੈਂ ਸਮੁੱਚੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਔਰ ਕੇਕੇ ਤੌਰ ਤੇ ਪੰਜਾਬ ਦੇ ਜਿਹੜੇ ਉਹ ਸਾਡੇ ਪਲੇਅਰ ਉਥੇ ਖੇਡੇ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਸਰਦਾਰ ਗਰਮਨਜੀਤ ਸਿੰਘ ਜਿਹੜਾ ਸਾਥਕ ਸੂਰਤ ਪ੍ਰਕਾਸ਼ ਦਾੜੇ ਸਮੇਤ ਉਹਨੇ ਵੀ ਉਥੇ ਸ਼ਮੂਲੀਅਤ ਕੀਤੀ ਆ ਤੇ ਉਹਨਾਂ ਦਾ ਗਰਮਨਜੀਤ ਸਿੰਘ ਜੀ ਦਾ ਅਸੀਂ ਬਸ਼ੀਰ ਸਾ ਬਹੁਤ ਕਰਾਂਗੇ ਸਨਮਾਨ ਬਾਕੀ ਜਦੋਂ ਮੱਥਾ ਟੇਕਣ ਆਉਣਗੇ ਉਹਨਾਂ ਨੂੰ ਵੀ ਸਨਮਾਨ ਦੇਣ ਬਾਹਰ ਬੈਠੇ ਬੋਲੀ ਸਾਹਿਬ ਦੇ ਨੀਤੇ ਸੇਵਾ ਚੱਲੀ ਜੀਗੀ ਜਾਲ ਜਿਹੜਾ ਦੇਖੋ ਉਹਦੇ ਵਿੱਚ ਇਦਾਂ ਸੀ ਵੀ ਪੱਥਰ ਦੀ ਪਹਿਲਾਂ ਸਾਡਾ ਇਰਾਦਾ ਸੀ ਤੇ ਸੇਵਾ ਸ਼ੁਰੂ ਕਰਾਈ ਜਾਵੇ ਇੱਕ ਸ਼ਰਧਾਲੂ ਆਇਆ ਸੀ ਜਿਹੜਾ ਚਾਹੁੰਦਾ ਸੀ ਕਿ ਸਮੁੱਚੀ ਸੇਵਾ ਮੈਂ ਕਰਵਾ ਲਵਾਂ ਪਰ ਉਹਦੀ ਸੇਵਾ ਫੇ ਸਾਰਿਆਂ ਨੇ ਮਿਲਾਂਕਨ ਕੀਤਾ ਕਿ ਪੱਥਰ ਦੀ ਸੁਧਾਈ ਕਰ ਲਈ ਜਾਵੇ ਪਰ ਅਜੇ ਨਕਾਸ਼ੀ ਦਾ ਸੋਨੇ ਦਾ ਕੰਮ ਡਿਉੜੀ ਤੇ ਸ਼ੁਰੂ ਹੋਇਆ ਉਹਦੀ ਸਾਰੀ ਮੀਨਾਕਾਰੀ ਹੋ ਚੁੱਕੀ ਆ ਤੇ ਅੱਜ ਸੋਨਾ ਲਾਉਣ ਦੀ ਜਿਹੜੀ ਸੇਵਾ ਸੀ ਉਹ ਵੀ ਆਇਆ ਐਸ ਲੰਗਰ ਹਾਲ ਤੇ ਇਹ ਲੈਂਟਰ ਤੋਂ ਪਹਿਲਾਂ ਉਹ ਵੀ ਜਿਹੜੀ ਉਹਦੀ ਸ਼ੁਰੂਆਤ ਕੀਤੀ